ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਜੋਤ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਜਿਹੜੀ ਜਗ੍ਹਾ ਤੇ ਪਹੁੰਚੇ ਆ, ਪਿੰਡ ਦਾ ਨਾਂ ਕਾਲਾ ਝਾੜ ਆ, ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਆ। ਇਹ ਵੀਰ ਨੇ ਆਪਾਂ ਨੂੰ 2 ਦਿਨ ਪਹਿਲਾਂ ਹੀ ਆਪਣੀਆਂ ਵੀਡੀਓ ਦੇਖ ਕੇ ਕੰਟੈਕਟ ਕੀਤਾ ਸੀਗਾ। ਇਹਨਾਂ ਨੇ 2.5-3 ਸਾਲ ਪਹਿਲਾਂ ਇਹ ਫਾਰਮ ਕੀਤਾ ਸੀਗਾ, ਬੜੀ ਚੰਗੀ ਬਰੀਡ ਲੈ ਕੇ ਆਏ ਸੀਗੇ। ਕਈ ਗਾਵਾਂ ਨੇ ਵਿੱਚ 40-40, 45-45 ਲੀਟਰ ਦੁੱਧ ਵੀ ਕੱਢਿਆ। 2 ਸਾਲ ਹੋ ਗਏ ਪਰ ਉਹ ਸੂਈਆਂ ਨਹੀਂ, ਹੁਣ ਜਾ ਕੇ ਗੱਭਣ ਹੋਈਆਂ। ਕਾਰਨ ਕੀ? ਜਦੋਂ ਬਾਈ ਨਾਲ ਗੱਲ ਕੀਤੀ ਕਿ ਕੰਪਨੀਆਂ ਤੋਂ ਫੀਡਾਂ ਤਾਂ ਲੈ ਕੇ ਪਾਈ ਗਏ, ਪਰ ਕਿਸੇ ਨੇ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਮੈਨੇਜਮੈਂਟ ਬਾਰੇ ਨਹੀਂ ਦੱਸਿਆਗਾ। ਜਿੱਦਾਂ ਆਪਾਂ ਤੁਹਾਨੂੰ ਮੈਂ ਵਾਰ-ਵਾਰ ਵੀਡੀਓ 'ਚ ਦੱਸਦਾ ਰਹਿੰਦਾ ਕਿ ਪਸ਼ੂ ਰੱਖਣੇ ਤੇ ਉਹਨਾਂ ਦੀ ਮੈਨੇਜਮੈਂਟ ਕਰਨੀ, ਇਹ ਦੋਵੇਂ ਅਲੱਗ-ਅਲੱਗ ਚੀਜ਼ਾਂ। ਪਸ਼ੂ 2 ਲੱਖ, 4 ਲੱਖ, 5 ਲੱਖ ਦਾ ਵੀ ਖਰੀਦ ਸਕਦੇ ਹਾਂ ਆਪਾਂ, ਪੈਸਾ ਤੁਸੀਂ ਲਾ ਸਕਦੇ ਹੋ, ਪਰ ਉਹਨਾਂ ਦੀ ਮੈਨੇਜਮੈਂਟ ਵੀ ਸਾਨੂੰ ਨਾਲ ਸਿੱਖਣੀ ਪਊਗੀ। ਇੱਥੇ ਜਿਹੜਾ ਅਸੀਂ ਆ ਕੇ ਦੇਖਿਆ, ਮੈਨੇਜਮੈਂਟ ਦੇ ਵਿੱਚ ਬੜੀਆਂ ਕਮੀਆਂ ਮਿਲੀਆਂ, ਜਿਹਦੇ ਕਰਕੇ ਇਹਨਾਂ ਨੂੰ ਇਹ ਪ੍ਰੋਬਲਮ ਆਈ। ਜੇ ਨਾਲ ਦੀ ਨਾਲ ਇਹ ਕੋਈ ਡਾਕਟਰ ਇਹਨਾਂ ਨੂੰ ਸਲਾਹ ਦਿੰਦਾ ਰਹਿੰਦਾ, ਉਹ ਕਮੀਆਂ ਇਹਨਾਂ ਦੀਆਂ ਕੱਢਦਾ ਰਹਿੰਦਾ, ਤਾਂ ਇਹਨਾਂ ਨੂੰ ਇਹ ਦਿੱਕਤਾਂ ਨਹੀਂ ਆਉਣੀਆਂ ਸੀ। ਜਿਵੇਂ ਜਿਹੜੀਆਂ ਚੀਜ਼ਾਂ ਮੈਂ ਇੱਥੇ ਨੋਟ ਕੀਤੀਆਂ, ਮੈਂ ਤੁਹਾਨੂੰ ਉਹ ਨਾਲ ਨਾਲ ਦਿਖਾਉਣਾ। ਜਿਹੜਾ ਪਹਿਲਾ ਪੈਨ ਇਹਨਾਂ ਦਾ, ਇਹਦੇ ਵਿੱਚ ਜਿਹੜੀਆਂ ਇਹ ਗਾਵਾਂ ਨੇ, ਇਹਨਾਂ ਦਾ ਇੱਕ ਇੱਕ ਮਹੀਨਾ ਸੂਣ ਦੇ ਵਿੱਚ ਰਹਿੰਦਾ ਹੈਗਾ, ਪਰ ਜੇ ਇਹਨਾਂ ਦਾ BCS ਦੇਖੋਗੇ, ਉਸ ਹਿਸਾਬ ਨਾਲ ਇਹਨਾਂ ਦਾ BCS ਬਹੁਤ ਡਾਊਨ ਆ। ਜੇ ਮਹੀਨੇ ਬਾਅਦ ਇਸੇ ਕੰਡੀਸ਼ਨ 'ਚ ਸੂੰਦੀਆਂ, ਇਹ ਫਿਰ ਵੀ ਦੁੱਧ ਤੇ ਨਹੀਂ ਜਾਣਗੀਆਂ। ਉਹਦਾ ਕਾਰਨ ਮੇਨ ਇਹ ਆ ਕਿ ਇਹਨਾਂ ਕੋਲ ਇੱਕ ਪੱਠੇ ਦੀ ਕਮੀ ਆ ਗਈ। ਤੇ ਜੇ ਆਪਾਂ ਹੁਣ ਦੇਖੀਏ, ਇੱਕ ਮਹੀਨਾ ਸੂਣ 'ਚ ਰਹਿੰਦਾ ਹੈਗਾ, ਤਾਂ ਕੱਲੀ ਤੂੜੀ ਹੈ, ਇਹਦੇ ਵਿੱਚ ਕੋਈ ਹਰਾ ਨਹੀਂ, ਕੋਈ ਸਾਈਲੇਜ ਨਹੀਂ ਹੈਗਾ ਗਾ। ਜਦੋਂ ਵੀਰ ਨਾਲ ਗੱਲ ਕੀਤੀ, ਉਹ ਕਹਿੰਦੇ ਵੀ 2 ਕੁ ਦਿਨ ਪਹਿਲਾਂ ਹੀ ਜਿਹੜਾ ਆਪਣਾ ਹਰਾ ਖਤਮ ਹੋਇਆ ਹੈਗਾ। ਤਾਂ ਦੋਸਤੋ, ਇੱਕ ਤੁਹਾਨੂੰ ਇਹ ਸਭ ਤੋਂ ਜ਼ਰੂਰੀ ਚੀਜ਼ ਇਹ ਆ, ਗਰਮੀ ਦੇ ਸੀਜ਼ਨ 'ਚ ਖਾਸ ਕਰਕੇ ਜੇ ਤੁਹਾਡੇ ਕੋਲੇ ਤੁਹਾਨੂੰ ਲੱਗਦਾ ਵੀ ਹਰਾ ਪੱਠਾ ਤੁਹਾਡਾ ਮੁੱਕਣ ਵਾਲਾ, ਤਾਂ ਸਾਈਲੇਜ ਤੁਹਾਡੇ ਕੋਲੇ ਘੱਟੋ ਘੱਟ 2 ਦਿਨ ਪਹਿਲਾਂ ਆ ਜਾਣਾ ਚਾਹੀਦਾ, ਕਿਉਂਕਿ ਜੇ ਗਰਮੀ 'ਚ ਜਿਹੜੇ ਪਸ਼ੂ ਜਿੱਦਾਂ ਇਹ ਦੁੱਧ ਤੇ ਖੜੇ ਆ, ਜਦੋਂ ਇਹ ਡਾਊਨ ਜਾ ਵੜੇ, ਇਹ ਦੁਬਾਰਾ ਅੱਪ ਨਹੀਂ ਆਉਣਗੇ ਛੇਤੀ। ਜੇ ਇਹਨਾਂ ਨੂੰ ਅੱਪ ਕਰਨਾ ਹੈਗਾ ਤਾਂ ਤੁਹਾਡਾ ਡਬਲ ਜ਼ੋਰ ਲੱਗੂਗਾ ਮੈਨੇਜਮੈਂਟ ਦੇ ਵਿੱਚ। ਜਿਹੜੀ ਸਭ ਤੋਂ ਵੱਡੀ ਇੱਥੇ ਕਮੀ ਆ ਕਿ ਸਾਈਲੇਜ ਜਾਂ ਪੱਠਾ ਜੋ ਵੀ ਹੈ ਤੁਹਾਡੀ ਮੈਨੇਜਮੈਂਟ ਵਿੱਚ ਪਹਿਲਾਂ ਹੋਵੇ। ਦੂਜੀ ਜਿਹੜੀ ਇਹ ਗਾਂ ਖੜੀ ਆ, ਇਹ ਵੀਰ ਨੇ ਪਿਛਲੀ ਵਾਰੀ ਜਦੋਂ ਇਹ ਲੈ ਕੇ ਆਂਦੀ ਆ ਤਾਂ 45 ਲੀਟਰ ਦੁੱਧ ਚੋਇਆ। ਤੁਸੀਂ ਬਰੀਡ ਵੀ ਦੇਖ ਸਕਦੇ ਆ, 45 ਪਲੱਸ ਕੀ 50 ਤੋਂ ਵੀ ਉੱਪਰ ਦੁੱਧ ਦੇ ਸਕਦੀ ਸੀ। ਇਹਨੂੰ ਸੂਈ ਨੂੰ ਅੱਜ 2.5 ਸਾਲ ਹੋ ਗਏ। 2.5 ਸਾਲਾਂ ਬਾਅਦ ਕਿਤੇ ਜਾ ਕੇ ਗੱਭਣ ਹੋਈ ਆ, ਅੱਜ ਹੁਣ 3 ਮਹੀਨਿਆਂ ਦੀ ਗੱਭਣ ਆ। ਪਰ ਜੇ ਕੋਈ ਡਾਕਟਰ ਇਹਨਾਂ ਨੂੰ ਸਲਾਹ ਦਿੰਦਾ ਜਾਂ ਕੋਈ ਕੰਪਨੀ ਜਿਨ੍ਹਾਂ ਦੀ ਫੀਡ ਵਰਤਦੀ, ਉਹਨਾਂ ਦੀ ਮੈਨੇਜਮੈਂਟ ਨਾਲ ਦੇਖਦੇ, ਤਾਂ ਇਹ ਗਾਂ ਅੱਜ ਦੂਰੀ ਵਾਰ ਸੂਣੀ ਚਾਹੀਦੀ ਸੀਗੀ ਤੇ ਇਹਦਾ ਦੁੱਧ ਵੀ 50 ਪਲੱਸ ਆਪਾਂ ਲੈ ਸਕਦੇ ਸੀਗੇ। ਪਰ ਜੇ ਇਹਦੀ ਕੰਡੀਸ਼ਨ ਦੇਖ ਗਏ, ਇਹਦਾ BCS down ਰਿਹਾ, ਜਿਹਦੇ ਕਰਕੇ ਇਹ ਹੁਣ ਜਦੋਂ ਦੁੱਧੋਂ ਘਟੀ ਆ, ਜਦੋਂ ਇਹ ਦੁੱਧ 45 ਲੀਟਰ ਤੋਂ 10 ਕੁ ਲੀਟਰ ਤੇ ਆਈ, ਫਿਰ ਜਾ ਕੇ ਗੱਭਣ ਹੋਈ। ਕਾਰਨ ਇਹ ਸੀ 45 ਲੀਟਰ ਤੇ ਜਿਹੜੀ ਰਿਕੁਆਇਰਮੈਂਟ ਸੀ ਮਿਨਰਲ ਦੀ, ਪੱਠੇ ਦੀ, ਫੀਡ ਦੀ, ਉਹ ਪੂਰੀਆਂ ਹੀ ਨਹੀਂ ਹੋਈਆਂ ਇਹਦੀਆਂ। ਜਦੋਂ ਇਹ ਡ੍ਰੌਪ ਕਰਕੇ 10 ਲੀਟਰ ਤੇ ਆ ਗਈ ਤੇ ਇਹਦਾ ਸਰੀਰ ਆ ਜਿਹੜਾ ਉੱਥੇ ਆ ਕੇ ਮੇਨਟੇਨ ਹੋਇਆ ਤੇ ਹੁਣ ਜਾ ਕੇ ਗੱਭਣ ਹੋਈ ਆ।
ਜੇ ਆਪਾਂ ਇਧਰਲੇ ਪੈਣ ਦੇ ਵਿੱਚ ਤੁਹਾਨੂੰ ਮੈਂ ਹੁਣ ਆਪਾਂ ਤੁਹਾਨੂੰ ਇੱਕ ਜਿਹੜੀ ਆ ਵਹਿੜ ਤੁਸੀਂ ਦੇਖ ਰਹੇ ਆ ਸਕਰੀਨ ਤੇ, ਇਹਨੂੰ ਸੂਈ ਨੂੰ 1.5 ਮਹੀਨਾ ਹੋਇਆ ਤੇ ਇਹ ਪਹਿਲਣ ਸੂਈ ਆ। ਫੀਡ ਦੀ ਕਮੀ ਹੋਣ ਕਰਕੇ ਇਹ ਹੋਇਆਗਾ ਕਿ ਇਹ ਅੰਡਰਵੇਟ ਸੂਈ ਆ, ਇਹਦਾ weight ਬਹੁਤ ਘੱਟ ਰਿਹਾ ਹੈਗਾ, ਜਿਹਦੇ ਕਰਕੇ ਇਹ ਦੁੱਧ ਤੇ ਵੀ ਨਹੀਂ ਗਈ। ਇਹ ਬਾਈ ਦੱਸਦਾ ਕਿ ਉਦੋਂ ਪਹਿਲਾਂ ਇਹ ਤਿੰਨ ਵਾਰੀ ਇਹਦੇ 'ਚੋਂ ਟੀਕਾ ਭਰਿਆ, ਕਨਸੀਵ ਵੀ ਨਹੀਂ ਕੀਤੀ ਸੀ। ਪਹਿਲਣ ਦੇ ਵਿੱਚ ਵੈਸੇ ਇੰਨੀ ਦਿੱਕਤ ਆਉਂਦੀ ਨਹੀਂ, ਪਰ ਮਿਨਰਲ ਦੀ ਕਮੀ ਕਰਕੇ ਜਾਂ ਫੀਡ ਦੇ ਵਿੱਚ ਜਾਂ ਮੈਨੇਜਮੈਂਟ ਦੀ ਕਮੀ ਕਰਕੇ ਜਿਹੜੀ ਇਹ ਕਨਸੀਵ ਵੀ ਟਾਈਮ ਤੇ ਨਹੀਂ ਹੋਈ। ਜੇ ਹੁਣ ਸੂਈ ਆ ਤੇ ਅੰਡਰਵੇਟ ਹੋਣ ਕਰਕੇ ਹੁਣ ਦੁੱਧ ਤੇ ਨਹੀਂ ਗਈ। ਜਿਹੜੀ ਪਰਲੇ ਪਾਸੇ ਤੁਹਾਨੂੰ ਵੱਡੀ ਗਾਂ ਦਿਖ ਰਹੀ ਆ, ਪੂਰੇ ਚੰਗੇ ਬੋਡੀ weight ਦੀ ਗਾਂ, ਜੇ ਵੇਖੋਗੇ ਤੇ ਘੱਟੋ ਘੱਟ 35 ਤੋਂ 40 ਲੀਟਰ ਦੁੱਧ ਦੇਣ ਵਾਲੀ ਆ, ਪਰ ਇਸ ਟਾਈਮ ਇਹਨੂੰ 15 ਕੁ ਲੀਟਰ ਦੁੱਧ ਤੇ ਆ ਦਿਨ ਦੇ, ਤੇ ਇਹਨੂੰ 5 ਮਹੀਨੇ ਹੋ ਗਏ, ਹਜੇ ਕਨਫਰਮ ਨਹੀਂ ਹੈਗੀ ਗੀ। ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਆਪਣੀਆਂ, ਜਿਹੜੀਆਂ ਆਪਾਂ ਨੂੰ ਨੈਗੇਟਿਵ ਕਰ ਰਹੀਆਂ, ਇਹ ਆਪਣੀ ਮੈਨੇਜਮੈਂਟ ਦੇ ਵਿੱਚ ਜਿਹੜੀ ਕਮੀ ਆ ਉਹਦੇ ਕਰਕੇ ਹੀ ਨੇ। ਗਾਵਾਂ ਨੇ, ਇਹ ਮੈਕਸ ਥਾਰ ਪਾਰਕਰ ਦੇ ਵਿੱਚ ਆ ਜਾਂਦੀ ਬਰੀਡ, ਪਰ ਜਿਹੜਾ ਇਹਦਾ ਐਤਕੀ ਬੱਚਾ ਆ ਉਹ ਜਰਸੀ 'ਚ ਆਇਆ। ਇਹ ਫਾਰਮਰ ਨੂੰ ਤਾਂ ਹੋ ਸਕਦਾ ਨਾ ਪਤਾ ਹੋਵੇ, ਪਰ ਜਿਹੜੇ ਡਾਕਟਰ ਵੀਰ AI ਕਰਦੇ ਆ ਉਹਨਾਂ ਨੂੰ ਰਿਕੁਐਸਟ ਆ ਵੀ ਜਿਹੜੀ ਵੀ ਪਸ਼ੂ ਦੀ ਜਿਹੜੀ ਬਰੀਡ ਆ, ਕੋਸ਼ਿਸ਼ ਕਰੋ ਉਹਨੂੰ ਉਸੇ ਬਰੀਡ ਦਾ ਟੀਕਾ ਲਾਇਆ ਜਾਵੇ, ਕਿਉਂਕਿ ਜਦੋਂ ਆਪਾਂ ਇੰਨਾ ਕੁਝ ਮਿਕਸ ਕਰ ਦਿੰਦੇ ਆ ਉਹ ਕਿਸੇ ਪਾਸੇ ਦਾ ਵੀ ਨਹੀਂ ਰਹਿੰਦਾ ਪਸ਼ੂ। ਜੇ ਇਹਦੇ ਅੱਗੇ ਥਾਰ ਪਾਰਕਰ ਲੱਗਾ ਹੁੰਦਾਗਾ ਤਾਂ ਭਾਵੇਂ ਬਾਈ ਘਰੇ ਰੱਖਣ ਨੂੰ ਦੁੱਧ ਪੀਂਦਾ ਜਾਂ ਹਾਈ ਫੈਟ SNF ਵਾਲਾ ਦੁੱਧ ਜਿਵੇਂ ਡੇਅਰੀ ਪਾਉਂਦੇ ਆ ਉਹਦੇ 'ਚ ਆਉਂਦਾ, ਤਾਂ ਬਰੀਡ 'ਚ ਸੁਧਾਰ ਹੋਣਾ ਸੀ। ਹੁਣ ਫੇਰ ਬਰੀਡ ਆ ਜਿਹੜੀ ਉੱਥੇ ਦੀ ਉੱਥੇ ਹੀ ਰਹਿ ਗਈ ਹੈ। ਇਹਦਾ ਜਿਹੜਾ ਇਫੈਕਟ ਆਊਗਾ ਅੱਗੇ ਜਿਹੜਾ ਵੀਰ ਤੇ ਆਇਆਗਾ, ਉਹ ਇਹਦੀ ਜਿਹੜੀ ਅਗਲੀ ਪਨੀਰੀ ਆ ਜਿਹਨੇ ਆਪਾਂ ਨੇ ਫਾਰਮਰ ਨੂੰ ਅੱਗੇ ਲੈ ਕੇ ਆਉਣਾ ਸੀ, ਉਹਦੇ ਤੇ ਤੁਹਾਨੂੰ ਪੂਰਾ ਦਿਖੂਗਾ। ਜਿਹੜੀਆਂ ਇਹ ਵੱਛੀਆਂ ਦੇਖੋਗੇ, ਇਹਦੇ ਵਿੱਚ ਇੱਕ ਦੇ ਤਾਂ ਸਿੰਗ ਵੀ ਨਹੀਂ ਦਾਗੇ ਹੋਏ। ਇਹਨਾਂ ਦਾ BCS ਦੇਖ ਲਓ, ਇਹਨਾਂ ਦੀ ਜਿਹੜੀ ਕੋਟ ਦੇਖ ਲਓ, ਪੂਰਾ ਰਫ ਆ। ਇਹਨਾਂ ਨੂੰ ਮਿਨਰਲ ਦੀ ਪੂਰੀ ਸ਼ਾਰਟੇਜ ਆ, ਫੀਡ ਦੀ ਪੂਰੀ ਕਮੀ ਆ। ਕਾਰਨ ਇਹੀ ਆ ਦੋਸਤੋ, ਜਦੋਂ ਤਾਂ ਸਾਡੇ ਕੋਲੇ ਦੁੱਧ ਹੁੰਦਾ, ਜਦੋਂ ਸਾਡੇ ਪਸ਼ੂ 45-50 ਲੀਟਰ ਤੇ ਚੱਲ ਰਹੇ ਆ, ਉਦੋਂ ਸਾਨੂੰ ਖਰਚਾ ਕਰਨਾ ਸੌਖਾ ਹੁੰਦਾ ਗਾ। ਜੇ ਅਸੀਂ ਉਦੋਂ ਕਿਸੇ ਡਾਕਟਰ ਦੀ ਸਲਾਹ ਦੇ ਨਾਲ ਜਾਂ ਕਿਸੇ ਵੱਡੇ ਫਾਰਮਰ ਨਾਲ ਲੱਗ ਕੇ ਸਿੱਖ ਕੇ, ਉਦੋਂ ਸਾਨੂੰ ਖਰਚਾ ਕਰਨਾ ਸੌਖਾ ਰਹਿੰਦਾ। ਜਦੋਂ ਪਸ਼ੂ ਡਰਾਈ ਹੋ ਜਾਂਦੇ ਆ, ਜਿੱਦਾਂ ਹੁਣ ਬਾਈ ਕੋਲੇ ਪਸ਼ੂ ਜ਼ਿਆਦਾ ਨੇ, ਦੁੱਧ ਸਾਰਾ ਡੇਅਰੀ 'ਚ 20 ਕੁ ਲੀਟਰ ਦਿਨ ਦਾ ਪੈਂਦਾ। ਹੁਣ ਇਹਨਾਂ ਨੂੰ ਖਵਾਉਣਾ, ਖਰਚਾ ਕਰਨਾ ਜੇਬ ਤੇ ਬੋਝ ਪੈਂਦਾ ਗਾ, ਕਿਉਂਕਿ 2 ਸਾਲ ਹੋ ਗਏ ਜਦੋਂ ਆਪਣੇ ਕੋਲੇ ਕਮਾਈ ਆਉਂਦੀ, ਆਪਾਂ ਉਸ ਹਿਸਾਬ ਨਾਲ ਆਪਣੇ ਖਰਚੇ ਵਧਾ ਲੈਂਦੇ ਆ। ਜਿਵੇਂ ਜਿਵੇਂ ਪਸ਼ੂ ਅੱਗੇ ਤੁਰੇ ਜਾਂਦੇ ਆ, ਪਸ਼ੂ ਡਰਾਈ ਹੋ ਜਾਂਦੇ ਆ, ਤੇ ਇਦਾਂ ਦੇ ਜਿਹੜੇ ਬੱਚੇ ਨਾਲ ਤਿਆਰ ਕਰਨੇ, ਇਹਨਾਂ ਦੀ ਫੀਡ ਪਾਉਣੀ ਬੜੀ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਇਹੀ ਸਲਾਹ ਹੈਗੀ ਆ ਵੀ ਜਦੋਂ ਪਸ਼ੂ ਤੁਹਾਡੇ ਦੁੱਧ ਤੇ ਹੁੰਦੇ ਆ, ਉਦੋਂ ਉਹਨਾਂ ਦੀ ਮੈਨੇਜਮੈਂਟ ਦਾ ਧਿਆਨ ਰੱਖਿਆ ਕਰੋ। 2-4 ਲੀਟਰ ਦੁੱਧ ਨਹੀਂ ਬਾਹਲਾ ਧਿਆਨ ਨਾ ਦਿਆ ਕਰੋ। 2-4 ਲੀਟਰ ਦੁੱਧ ਦੇ ਪੈਸੇ ਜੇ ਖਰਚਣੇ ਪੈਣ ਤਾਂ ਉਹਨਾਂ ਤੇ ਖਰਚ ਦਿਆ ਕਰੋ, ਤਾਂ ਕਿ ਉਹ ਅਗਲੇ ਸਾਲ ਸਮੇਂ ਸਿਰ ਤੇ ਸੂ ਪੈਣ, ਉਹਨਾਂ ਦੇ ਜਿਹੜੀ ਕਮੀਆਂ ਉਹ ਪੂਰੀਆਂ ਹੁੰਦੀਆਂ ਰਹਿਣ। ਜੇ ਉਹ ਪਸ਼ੂ ਸੂਏ ਵੇ ਹੁੰਦੇ, ਚੰਗੇ ਦੁੱਧ ਤੇ ਹੁੰਦੇ, ਤੇ ਅੱਜ ਇਹਨਾਂ ਨੂੰ ਵੀ ਫੀਡ ਪ੍ਰੋਪਰ ਮਿਲਦੀ ਤੇ ਅੱਜ ਇਹ ਵੀ ਤਿਆਰ ਹੋ ਕੇ ਆਪਣੀਆਂ ਸੂਣ ਵਾਲੀਆਂ ਹੁੰਦੀਆਂ। ਪਰ ਉਧਰਲੇ ਪਾਸੇ ਕਮੀ ਹੋਣ ਕਰਕੇ ਇਹ ਫਾਰਮ ਆ ਜਿਹੜਾ 2 ਸਾਲ ਪਿੱਛੇ ਚਲਾ ਗਿਆ। ਵੀਰ ਨਾਲ ਜਿਹੜੀ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਇੰਨੇ ਕੁ ਨੈਗੇਟਿਵ ਆ ਕਿ ਜੇ ਇਹਦੇ ਵਿੱਚ ਸੁਧਾਰ ਨਹੀਂ ਹੁੰਦਾਗਾ ਤੇ ਉਹ ਕਹਿੰਦੇ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਇਹ ਪਸ਼ੂ ਸੇਲ ਕਰਨੇ ਸੀ।
ਪਰ ਜਦੋਂ ਉਹਨਾਂ ਨੇ ਆਪਣੀ ਵੀਡੀਓ ਦੇਖੀ, ਆਪਣੇ ਨਾਲ ਕਨੈਕਟ ਕੀਤਾ, ਤੇ ਉਹ ਕਹਿੰਦੇ, ਉਹਨੇ ਆਪਾਂ ਨੂੰ ਕਿਹਾ ਵੀ ਅਸੀਂ ਇੱਕ ਸਾਲ ਹੋਰ ਜ਼ੋਰ ਲਾ ਕੇ ਦੇਖਾਂਗੇ ਤੁਹਾਡੇ ਨਾਲ, ਵੀ ਆਪਾਂ ਰਲ ਕੇ ਇਹਦਾ ਕੰਮ ਕਰਕੇ ਦੇਖਦੇ ਹਾਂ, ਜੇ ਸਾਡੇ ਫਾਰਮ 'ਚ ਸੁਧਾਰ ਹੋ ਗਿਆ ਤੇ ਅਸੀਂ ਇਹਨੂੰ ਕੰਟੀਨਿਊ ਕਰਾਂਗੇ। ਅੱਜ ਅਸੀਂ ਤੁਹਾਡੇ ਸਾਹਮਣੇ ਇਸ ਪਸ਼ੂ ਤਾਂ ਸਾਰਾ ਫਾਰਮ ਦਿਖਾਇਆ ਹੈਗਾ ਕਿ ਕੱਲ੍ਹ ਨੂੰ ਵੀਰ ਨਾਲ ਰਲ ਕੇ ਅਸੀਂ ਇਹਨਾਂ ਦੀ ਮੈਨੇਜਮੈਂਟ ਸਟਾਰਟ ਕਰਾਂਗੇ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਸਾਡੀ ਜਾਂ ਬਾਈ ਦੀ ਇੱਦਾਂ ਮਦਦ ਕਰੇ ਕਿ ਜਿਹੜਾ ਸਾਡਾ ਫਾਰਮ ਆ ਇਹ ਫੇਰ ਗਰੋਥ ਨਹੀਂ ਜਾਵੇ। ਜਿਹੜੇ ਭਰਾ ਨੈਗੇਟਿਵ ਆ ਸਾਡਾ ਹੋਇਆ ਵਾ ਵੀ ਸਾਨੂੰ ਮੈਨੇਜਮੈਂਟ ਕਿਸੇ ਨੇ ਨਹੀਂ ਦੱਸੀ, ਸਾਡੇ ਪਸ਼ੂਆਂ 'ਚ ਪ੍ਰੋਬਲਮ ਆ ਗਈ, ਇਹ ਅਸੀਂ ਕੋਸ਼ਿਸ਼ ਕਰਾਂਗੇ ਵੀ ਹੱਲ ਕਰਕੇ। ਤੇ ਕਿਵੇਂ ਹੱਲ ਕਰਾਂਗੇ, ਕਿੱਦਾਂ ਇਹਨਾਂ ਦੀ ਕੰਡੀਸ਼ਨ ਸੁਧਾਰਾਂਗੇ, ਕਿੱਦਾਂ ਸੂਣ ਵਾਲੀਆਂ ਗਾਵਾਂ ਕਿੱਦਾਂ ਦੁੱਧ ਤੇ ਜਾਂਦੀਆਂ, ਕਿਵੇਂ ਕਿਵੇਂ ਇੰਪਰੂਵ ਕਰਦੀਆਂ, ਟਾਈਮ ਟੂ ਟਾਈਮ ਤੁਹਾਨੂੰ ਅਸੀਂ ਵੀਡੀਓ ਪਾ ਕੇ ਅਪਡੇਟ ਵੀ ਦਿੰਦੇ ਰਵਾਂਗੇ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਜਿਹੜੀਆਂ ਆਪਾਂ ਫਾਰਮ ਦੇ ਵਿੱਚ ਗਲਤੀਆਂ ਕੀਤੀਆਂ, ਜਿਵੇਂ ਜਿਵੇਂ ਉਹਨਾਂ ਦਾ ਸੁਧਾਰ ਕੀਤਾ ਤਾਂ ਪਸ਼ੂਆਂ ਤੇ ਉਹਨਾਂ ਦਾ ਕੀ ਫਰਕ ਪਿਆ ਗਾ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਜੀ। ਧੰਨਵਾਦ।